ਚੌਵੀ ਘੰਟੇ ਮੋਟਰਾਂ ਦੀ ਲਾਈਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਚੌਵੀ ਘੰਟੇ ਮੋਟਰਾਂ ਦੀ ਲਾਈਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਚੌਵੀ ਘੰਟੇ ਲਾਈਟ ਮੋਟਰਾਂ ਦੀ ਲੈ ਕੇ ਰਹਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਜ਼ਿਮੀਂਦਾਰ ਇਸ ਕਰਕੇ ਇਕੱਠੇ ਹੋਏ ਆ ਕਿ ਸਾਡੀ ਜਿਹੜੀ ਮੁਕੇਰੀਆਂ ਤੇ ਭੰਗਾਲਾ ਸਬ ਡਿਵੀਜ਼ਨ ਹੈ, ਇੱਥੇ ਚੌਵੀ ਘੰਟੇ ਲਾਈਟ ਰਹਿੰਦੀ ਸੀਗੀ। ਹੁਣ ਪਿਛਲੇ ਦੋ ਕੁ ਮਹੀਨਿਆਂ ਤੋਂ ਜਿਹੜੀ ਲਾਈਟ ਹੈਗੀ ਆ, ਸਾਨੂੰ ਟੁੱਟਵੀਂ ਟੁੱਟਵੀਂ ਆਉਂਦੀ ਹੈ, ਚੌਵੀ ਘੰਟੇ ਲਾਈਟ ਨਹੀਂ ਆਉਂਦੀ ਹੈ। ਇਸ ਕਰਕੇ ਅੱਜ ਕਿਸਾਨ ਇੱਥੇ ਇਕੱਠੇ ਹੋਏ ਨੇ ਕਿ ਜਿਹੜੀ ਸਾਡੀ ਲਾਈਟ ਹੈ, ਮੋਟਰਾਂ ਦੀ ਲਾਈਟ ਹੈਗੀ, ਉਹ ਚੌਵੀ ਘੰਟੇ ਸਾਨੂੰ ਮਿਲਣੀ ਚਾਹੀਦੀ ਹੈ। ਜੇ ਸਾਨੂੰ ਚੌਵੀ ਘੰਟੇ ਨਹੀਂ ਮਿਲੇਗੀ ਤੇ ਅਸੀਂ ਸੰਘਰਸ਼ ਜਿਹੜਾ ਤਿੱਖਾ ਕਰਾਂਗੇ। ਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਬੱਤੀ ਹੈਗੀ, ਉਹ ਚੌਵੀ ਘੰਟੇ ਸਾਨੂੰ ਦਿੱਤੀ ਜਾਵੇ, ਤੇ ਜੇ ਚੌਵੀ ਘੰਟੇ ਸਾਡੀ ਲਾਈਟ ਨਹੀਂ ਮਿਲੇਗੀ, ਅਸੀਂ ਸੜਕਾਂ ਵੀ ਜਾਮ ਕਰਾਂਗੇ ਤੇ ਰੇਲਵੇ ਵੀ ਰੋਕਾਂਗੇ। ਤੇ ਆਉਣ ਵਾਲਾ ਸੀਜ਼ਨ ਜਿਹੜਾ ਹੈਗਾ ਆ, ਝੋਨੇ ਦਾ ਸੀਜ਼ਨ ਹੈ, ਅੱਗੇ ਪਨੀਰੀ ਬੀਜਣੀ ਹੈ, ਬੱਤੀ ਟਾਈਮ ਸਿਰ ਨਹੀਂ ਆਉਂਦੀ। ਜਿਹੜੀ ਲਾਈਟ ਹੈ ਸਾਨੂੰ ਚੌਵੀ ਘੰਟੇ ਚਾਹੀਦੀ ਹੈ। ਇਸ ਕਰਕੇ ਅੱਜ ਕਿਸਾਨ ਇੱਥੇ ਇਕੱਠੇ ਹੋਏ ਆ ਸਾਰੇ। ਚੱਕਾ ਜਾਮ ਅੱਜ ਦੋ ਪੰਜ ਮਿੰਟ ਦਾ ਸੰਕੇਤਕ ਜਾਮ ਜਿਹੜਾ ਅਸੀਂ ਉਹ ਦੇਵਾਂਗੇ, ਸਰਕਾਰ ਨੂੰ ਚੇਤਾਵਨੀ ਦਿੰਦੇ ਆ ਤੇ ਉਹਦੇ ਮਗਰੋਂ ਅਸੀਂ ਜਿਹੜਾ ਸੰਘਰਸ਼ ਹੈ ਅੱਗੇ ਹੋਰ ਤਿੱਖਾ ਕਰਾਂਗੇ।
ਦੋ ਮਿੰਟ ਦਾ ਸੰਕੇਤਕ ਜਾਮ ਦੇਵਾਂਗੇ ਇਹ ਸਰਕਾਰਾਂ ਨੂੰ ਹਿਲਾਉਣ ਵਾਸਤੇ, ਕਿਉਂਕਿ ਸਾਡੀ ਜਿਹੜੀ ਕੰਢੀ ਹੈ ਉਹਨੂੰ ਇਹ ਲਗਾਤਾਰ ਤੋੜਨ ਦੇ ਚੱਕਰ ਦੇ ਵਿੱਚ ਹੈ। ਕੰਢੀ ਦੇ ਵਿੱਚ ਲਗਾਤਾਰ ਕੱਟ ਲੱਗ ਰਿਹਾ, ਅੱਠ ਅੱਠ ਨੌ ਨੌ ਘੰਟੇ ਦੇ ਕੱਟ ਲੱਗ ਰਹੇ ਆ। ਤੇ ਅਸੀਂ ਅੱਜ ਆਪਣੀ ਕਮੇਟੀ ਬਣਾਈ ਹੈ ਔਰ ਉਸ ਕਮੇਟੀ ਦਾ ਇਹ ਫੈਸਲਾ ਹੈ ਕਿ ਦੋ ਮਿੰਟ ਦਾ ਜਿਹੜਾ ਸੰਕੇਤਕ ਜਾਮ ਅਸੀਂ ਨੈਸ਼ਨਲ ਹਾਈਵੇ ਦੇ ਉੱਪਰ ਦੇਵਾਂਗੇ। ਅਗਰ ਸਾਡਾ ਜਲਦੀ ਮਸਲਾ ਹੱਲ ਨਾ ਕੀਤਾ ਤੇ ਲੰਬਾ ਜਾਮ ਵੀ ਦੇਵਾਂਗੇ।